ਜਿਹੜੀਆਂ ਸਾਡੀਆਂ ਮੁੱਢਲੀਆਂ ਸਹੂਲਤਾਂ ਨੇ, ਉਹਨਾਂ ਪੱਖੋਂ ਕਿਵੇਂ?
ਜਿਹੜੀਆਂ ਸਾਡੀਆਂ ਮੁੱਢਲੀਆਂ ਸਹੂਲਤਾਂ, ਐਸ ਸਰਕਾਰ ਨੇ ਕੁਛ ਨਹੀਂ ਕਰਿਆ। ਉਹ ਜਿਹੜੀਆਂ ਮੁੱਢਲੀਆਂ ਸਹੂਲਤਾਂ ਸਾਨੂੰ ਹੈਗੀਆਂ, ਉਹ ਪਹਿਲੀ ਸਰਕਾਰਾਂ ਦੀਆਂ, ਜਿਵੇਂ ਪਿਛਲੀਆਂ ਸਰਕਾਰਾਂ ਦੀਆਂ, ਉਹਦੇ ਵਿੱਚ ਕਾਂਗਰਸ ਦਾ ਵੀ ਰੋਲ ਹੈ, ਉਹਦੇ ਵਿੱਚ ਕੁਛ ਅਕਾਲੀ ਦਲ ਦਾ ਵੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਨਾਂ ਨਗਰਾਂ ਨੂੰ ਬੇਨਤੀ ਕੀਤੀ ਜਾਂਦੀ ਆ ਭਾਈ ਵੋਟਰਾਂ ਬਾਰੇ, ਔਰ ਜਿਹੜੇ ਬੰਦਿਆਂ ਨੇ ਵੋਟ ਪਾਉਣੀ ਆ, ਉਹ ਖਾਸ ਕਰਕੇ ਸੁਣ ਲਓ, ਕਿਉਂਕਿ ਆਪਣੇ ਪਿੰਡ ਦੀ ਸੜਕ 10-12 ਸਾਲ ਤੋਂ ਪਾਈ, ਇਹਦੀ ਰਿਪੇਅਰ ਕੋਈ ਬਜਰੀ ਨਵੀਂ ਨਹੀਂ ਪਾਈ ਗਈ। ਇਹ ਖਿਜ਼ਰਾਬਾਦ ਤੋਂ ਲੈ ਕੇ ਚਟੌਲੀ ਜੀਟੀ ਰੋਡ ਤੱਕ ਬਹੁਤ ਭਿਆਨਕ ਸੜਕ ਦਾ ਬੁਰਾ ਹਾਲ ਹੈ। ਕਿਰਪਾ ਕਰਕੇ ਭਾਈ, ਇਹ ਜਿਹੜੇ ਵੀ ਕੋਈ ਵੀ ਪਾਰਟੀ ਆਪਣੇ ਪਿੰਡ ਦੇ ਵਿੱਚ ਵੋਟ ਮੰਗਣ ਆਊਗੀ, ਆਪਾਂ ਨੇ ਮੁੱਦਾ ਜਿਹੜਾ ਵੀ ਹੈ ਸੜਕ ਬਾਰੇ ਰੱਖਿਆ ਵਾ। ਕੋਈ ਵੀ ਵੋਟਰ ਆਪਣੇ ਸਰੀਰ ਨੂੰ ਸੁਚੇਤ ਹੋ ਕੇ ਵੋਟ ਪਾਉਣ ਨਾ ਜਾਇਓ। ਕਿਰਪਾ ਕਰਕੇ ਦੁਬਾਰੇ ਫੇਰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਜਿਹੜੇ ਵੋਟ ਮੰਗਣ ਆਉਣਗੇ, ਉਹਨਾਂ ਨੂੰ ਪਹਿਲਾਂ ਬਾਹਰ ਦੀ ਬਾਹਰ ਮੋੜਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਸਭਾ ਚੋਣਾਂ 2024 ਦਾ ਆਗਾਜ਼ ਹੋ ਚੁੱਕਾ ਤੇ ਚੋਣ ਪ੍ਰਚਾਰ ਜ਼ੋਰਾਂ ਤੇ ਹੈ। ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੂੰ ਜਿਤਾਉਣ ਲਈ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ ਹੈ। ਪਰ ਵੋਟਾਂ ਪਾਉਣ ਵਾਲੇ ਕਿਤੇ ਨਾ ਕਿਤੇ ਰਾਜਨੀਤਿਕ ਪਾਰਟੀਆਂ ਤੋਂ ਨਾਰਾਜ਼ ਵਿਖਾਈ ਦੇ ਰਹੇ ਨੇ। ਬੀਤੇ ਦਿਨ ਇੱਕ ਖਬਰ ਨਸ਼ਰ ਕੀਤੀ ਸੀ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਵਸੇ ਕੁਝ ਪਿੰਡਾਂ ਦੀ। ਪੰਜ ਪਿੰਡਾਂ ਵੱਲੋਂ ਲੋਕ ਸਭਾ ਚੋਣਾਂ ਦਾ ਬਾਈਕਾਟ ਕੀਤਾ ਗਿਆ ਸੀ, ਪਰ ਅੱਜ ਇੱਕ ਹੋਰ ਪਿੰਡ ਚਰਚਾ 'ਚ ਆਇਆ ਹੈ, ਪਿੰਡ ਚਟੌਲੀ, ਮੋਹਾਲੀ ਜ਼ਿਲ੍ਹੇ ਦਾ ਲਾਸਟ ਪਿੰਡ, ਰੋਪੜ ਵੱਲ ਨੂੰ ਮੇਨ ਰੋਡ ਦੇ ਉੱਤੇ ਪਿੰਡ ਹੈ। ਇਸ ਪਿੰਡ ਵੱਲੋਂ ਵੀ ਅੱਜ ਲੋਕ ਸਭਾ ਚੋਣਾਂ 2024 ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਤੇ ਪਿੰਡ ਦੇ ਵਿੱਚ ਥਾਂ ਥਾਂ ਤੇ ਬੋਰਡ ਲਗਾ ਦਿੱਤੇ ਗਏ ਨੇ। ਲੋਕਾਂ ਵੱਲੋਂ ਕਿਤੇ ਨਾ ਕਿਤੇ ਰਾਜਨੀਤਿਕ ਪਾਰਟੀਆਂ ਤੱਕ ਇਸ ਮਸਲੇ ਦੀ ਗੱਲ ਪਹੁੰਚੇ, ਸੋਸ਼ਲ ਮੀਡੀਆ ਤੇ ਇਸ ਪੋਸਟਾਂ ਨੂੰ ਉਜਾਗਰ ਕੀਤਾ ਜਾ ਰਿਹਾ। ਸਾਡੇ ਨਾਲ ਇਸ ਸਮੇਂ ਚਟੌਲੀ ਪਿੰਡ ਦੇ ਮੋਹਤਰਮ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਾਰਨ ਹੋ ਗਿਆ ਕਿ ਇਹਨਾਂ ਨੂੰ ਵੀ ਇਹਨਾਂ ਚੋਣਾਂ ਦਾ ਬਾਈਕਾਟ ਕਰਨਾ ਪੈ ਗਿਆ ਜੀ।
ਮੇਰਾ ਨਾਂ ਜੀ ਗੁਰਦੀਪ ਸਿੰਘ ਵੜੈਚ ਹੈਗਾ।
ਅੱਛਾ, ਕਿੰਨੀ ਉਮਰ ਹੋ ਗਈ ਤੁਹਾਡੀ?
ਮੈਨੂੰ 80ਵਾਂ ਸਾਲ ਚੱਲ ਰਿਹਾ।
ਕਦੇ ਪਹਿਲਾਂ ਵੀ ਕਦੇ ਹੋਇਆ ਕਿ ਇਸ ਤਰ੍ਹਾਂ ਦਾ ਮਾਹੌਲ ਵੇਖਣਾ ਪੈ ਗਿਆ ਹੋਵੇ ਕਿ ਵੋਟਾਂ ਦਾ ਬਾਈਕਾਟ ਕਰਨਾ ਪਿਆ ਹੋਵੇ?
ਨਹੀਂ, ਇਹ ਪਹਿਲੀ ਵਾਰ ਹੋ ਰਿਹਾ ਜਦੋਂ ਵੋਟਾਂ ਦਾ ਬਾਈਕਾਟ ਹੋ ਰਿਹਾ।
ਵਜ੍ਹਾ ਕੀ ਹੋ ਗਈ ਕਿ ਤੁਹਾਨੂੰ ਬਾਈਕਾਟ ਕਰਨਾ ਪੈ ਗਿਆ? ਕਿਉਂਕਿ ਲੋਕਤੰਤਰ ਹੈ, ਇੱਕ ਅਧਿਕਾਰ ਮਿਲਿਆ ਸਾਨੂੰ ਆਪਣੇ ਪਸੰਦ ਦਾ ਉਮੀਦਵਾਰ ਚੁਣਨ ਲਈ, ਕਿਉਂ ਬਾਈਕਾਟ ਕੀਤਾ ਜਾ ਰਿਹਾ ਹੈ? ਕਿਸੇ ਇੱਕ ਮੁੱਦੇ ਕਰਕੇ ਕੀਤਾ ਜਾ ਰਿਹਾ ਕਿ ਹੋਰ ਵੀ ਮਸਲੇ ਨੇ?
ਮਸਲੇ ਤਾਂ ਕਈ ਆ। ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਇਹ ਨਵੀਂ ਸਰਕਾਰ ਬਣੀ ਸੀਗੀ, ਉਦੋਂ ਇਸ ਪਿੰਡ ਨੇ ਕਾਫੀ ਵੱਧ ਚੜ੍ਹ ਕੇ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਇਹ ਹੈ ਵੀ ਉਹ MLA ਜੋ ਹੈਗੇ ਗਗਨਦੀਪ, ਕੀ ਨਾਂ ਇਹਦਾ?
ਅਨਮੋਲ ਗਗਨ।
ਅਨਮੋਲ ਗਗਨ ਮਾਨ ਹੈ। ਇਹ ਮੁੜ ਕੇ ਵੋਟਾਂ ਤੋਂ ਕਦੇ ਵੀ ਬਾਅਦ 'ਚ ਇਸ ਪਿੰਡ 'ਚ ਕਦੇ ਆਈ ਨਹੀਂ, ਨਾ ਕਦੇ ਹਾਲ ਚਾਲ ਪੁੱਛਿਆ ਵੀ ਭਾਈ ਤੁਸੀਂ ਵੋਟਾਂ ਪਾਈਆਂ, ਮਿਹਰਬਾਨੀ ਤੁਹਾਡੀ, ਤੁਸੀਂ ਆਪਣਾ ਕੋਈ ਕੰਮ ਦੱਸੋ, ਹੱਲ ਦੱਸੋ ਕੋਈ।
ਠੀਕ ਹੈ ਜੀ।
ਫਿਰ ਇਸ ਤੋਂ ਬਾਅਦ ਜੇ ਇਹਨਾਂ ਦੇ ਕਾਰਕੁਨ ਇੱਕ ਦੋ ਵਾਰ ਆਏ, ਉਹਨਾਂ ਨੂੰ ਪ੍ਰੋਬਲਮ ਦੱਸੀਆਂ ਗਈਆਂ ਪਿੰਡ ਦੀਆਂ ਵੀ ਇੱਕ ਤਾਂ ਸਾਡੀ ਜਿਹੜੀ ਸੜਕ ਚਟੌਲੀ ਤੋਂ ਖਿਜ਼ਰਾਬਾਦ ਨੂੰ ਜਾਂਦੀ ਹੈ, ਇਹਦਾ ਬੁਰਾ ਹਾਲ ਹੈ। ਤੁਸੀਂ ਵੀ ਦੇਖਿਆ ਹੋਣਾ, ਹੁਣ ਤੁਸੀਂ ਉੱਥੇ ਨੂੰ ਲੰਘ ਕੇ ਆਏ ਆ ਬਈ ਜ਼ੀਰੋ ਦੀ ਸਪੀਡ ਪਰ ਇਹ ਤਕਰੀਬਨ ਕਾਰ ਆ ਉਹ ਲੰਘ ਰਹੀ ਹੈ। ਦੂਜੀ ਗੱਲ ਇਹ ਹੋਈ ਹੈ ਵੀ ਜਿਹੜੀ ਅਧਰੇੜਾ ਤੋਂ ਚਟੌਲੀ ਨੂੰ ਆਉਂਦੀ ਆ, ਉਹ ਪੁਲੀ ਆ ਜਿਹੜੀ, ਉਹ ਬਿਲਕੁਲ ਉਹਦੇ ਵਿੱਚ ਹੜ੍ਹ ਗਈ ਸੀਗੀ ਜਦੋਂ ਪਿੱਛੇ ਹੜ੍ਹ ਆਇਆ।
ਹੁਣ ਵੀ ਕੱਚੀ ਕਰਕੇ?
ਤੇ ਹੁਣ ਵੀ ਉਹ ਕੱਚੀ ਕਰਕੇ ਪਿੰਡ ਵਾਲਿਆਂ ਨੇ, ਦੋਵੇਂ ਪਿੰਡਾਂ ਨੇ, ਤਿੰਨਾਂ ਨੇ ਇਕੱਠੇ ਹੋ ਕੇ ਮਿੱਟੀ ਪਾਈ, ਉਹਨੂੰ ਚਾਲੂ ਕਰਿਆ, ਨਹੀਂ ਤਾਂ ਪੈਦਲ ਰਾਹ ਵੀ ਕੁਰਾਲੀ ਨੂੰ ਬਿਲਕੁਲ ਬੰਦ ਸੀਗਾ।
ਠੀਕ ਹੈ ਜੀ।
ਇਹ ਇੱਕ ਵੱਡੀ ਪ੍ਰੋਬਲਮ ਸੀਗੀ। ਦੂਜੀ ਜਿਹੜੀ ਆਮ ਹੁੰਦੀਆਂ ਵੀ ਚਲੋ ਜਿਵੇਂ ਹੁਣ ਸਾਡੇ ਛੱਪੜ ਦਾ ਕੰਮ ਚੱਲਦਾ, ਹੋਰ ਇੱਕ ਦੋ ਗਲੀਆਂ ਦੇ ਛੋਟੇ ਮੋਟੇ ਕੰਮ, ਇਹ ਵੀ ਹੈਗੇ ਆ। ਇਹ ਜਦੋਂ ਇਹਨਾਂ ਦੇ ਇੱਥੇ ਕਾਰਕੁਨ ਆਏ, ਉਹਨਾਂ ਨੂੰ ਇਹ ਪੁਲੀ ਵੀ ਦਿਖਾਈ ਗਈ ਜਿਹੜੀ ਇਹ ਟੁੱਟੀ ਹੈ। ਸੜਕ ਨੂੰ ਤਾਂ ਸਾਰੇ ਹੀ ਲੰਘਦੇ ਆ, ਉਹ ਚਲੇ ਗਏ। ਅਤੇ ਇਹਨਾਂ ਨੇ ਕਦੇ ਵੀ ਆ ਕੇ ਖਬਰਸਾਰ ਜਾਂ ਭਰੋਸਾ ਜਾਂ ਕੁਛ ਗੱਲ ਦੱਸੀ ਨਹੀਂ ਵੀ ਅਸੀਂ ਹਾਂ ਇਹ ਸੜਕ ਬਣਾ ਦਾਂਗੇ। ਜੇ ਇੱਕ ਦੋ ਵਾਰ ਹਾਂ ਜੀ ਪੈਸੇ ਪੈ ਗਏ, ਅਸੀਂ ਕਿਹਾ ਸਬੂਤ ਲਿਆਓ, ਪੈਸੇ ਜੇ ਪੈ ਗਏ ਸਬੂਤ ਦਿਖਾਓ ਸਾਨੂੰ ਵੀ ਹਾਂ ਪੈ ਗਏ।
ਇਹ ਜੇ ਆਪਾਂ ਗੱਲ ਕਰ ਲਈਏ, ਲੋਕ ਸਭਾ ਚੋਣਾਂ ਤੋਂ ਪਹਿਲਾਂ ਮੈਨੂੰ ਪਤਾ ਲੱਗਾ ਕਿ ਅਨਮੋਲ ਗਗਨ ਮਾਨ ਵੱਲੋਂ ਇਸ ਸੜਕ ਦੇ ਬਾਰੇ ਕੋਈ ਚਰਚਾ ਵੀ ਹੋਈ ਸੀ ਬਣਾਉਣ
ਹਾਂ, ਐਸ ਸੜਕ ਦਾ ਉਹਨਾਂ ਨੂੰ ਪ੍ਰੋਬਲਮ ਜਦੋਂ ਦੱਸਿਆ ਗਿਆ ਵੀ ਇੱਕ ਤਾਂ ਸੜਕ ਦੀ ਪ੍ਰੋਬਲਮ ਹੈ ਬਹੁਤ ਜ਼ਿਆਦਾ, ਪੁਲੀ ਦੀ ਤਾਂ ਬਾਅਦ 'ਚ ਆਈ ਹੈ, ਵੀ ਇਹਦੇ ਵਿੱਚ ਨੂੰ ਲੋਕਾਂ ਨੂੰ ਬਹੁਤ ਔਖੀ ਹੈ ਔਰ ਤੁਰਨ ਵਾਲਿਆਂ ਨੂੰ ਵੀ, ਔਰਤਾਂ ਨੂੰ ਵੀ, ਸਾਰਾ ਉਹਨੂੰ ਸਾਰੀ ਗੱਲ ਦੱਸੀ ਗਈ। ਮੁੜ ਕੇ ਉਹਨੇ ਇੱਥੇ ਕਰਨਾ ਤਾਂ ਕੀ ਹੈ, ਕਦੇ ਦਰਸ਼ਨ ਵੀ ਨਹੀਂ ਦਿੱਤੇ। ਜੇ ਐਸ ਪਿੰਡ ਦੇ ਲੋਕ ਜਾਂ ਮੇਰੇ ਭਰਾ ਖੜ੍ਹੇ ਹੈ, ਇਹ ਗਗਨ ਮਾਨ ਨੂੰ ਮਿਲਣ ਗਏ ਇਹਨਾਂ ਦੀ ਪ੍ਰੋਬਲਮ ਦੱਸਣ ਖਾਤਰ ਕੋਠੀ 'ਚ, ਇਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਬਸ ਉਹਦਾ ਫਾਦਰ ਮੂਹਰੇ ਹੋ ਗਿਆ ਇਕੱਠਾ, ਹਾਂ ਜੀ ਦੱਸੋ। ਉਹ ਕਹਿੰਦਾ ਵੀ ਗੱਲ ਤਾਂ MLA ਤਾਂ ਉਹ ਆ, ਗੱਲ ਤਾਂ ਉਹਨੂੰ ਅਸੀਂ ਦੱਸਣੀ ਹੈ, ਤੈਨੂੰ ਅਸੀਂ ਕਿਆ ਦੱਸ ਦਈਏ, ਤੂੰ ਉਹਦਾ ਪਿਓ ਹੈ, ਠੀਕ ਹੈ, ਤੂੰ ਆਪਣੀ ਜਗ੍ਹਾ, ਪਰ ਵੋਟਾਂ ਤਾਂ ਅਸੀਂ ਉਹਨੂੰ ਪਾਈਆਂ, ਜਵਾਬਦੇਹ ਤਾਂ ਉਹ ਆ।
ਲੋਕਾਂ ਵਿੱਚ ਇਹ ਹਾਂ, ਲੋਕਾਂ ਵਿੱਚ ਸਭ ਤੋਂ ਬੜਾ ਸਵਾਲ ਹੈ ਇਹ ਕਿ ਜਦੋਂ ਮੰਤਰੀ ਸਾਹਿਬ ਨੂੰ ਮਿਲਣ ਜਾਈਏ ਤਾਂ ਅੱਗੋਂ
ਮਿਲਦੇ ਨਹੀਂ, ਉਹਦਾ ਪਿਓ ਮਿਲਦਾ ਜਾਂ ਉਹਦਾ ਭਾਈ ਮਿਲਦਾ। ਅਤੇ ਇਹ ਕਹਿੰਦੇ ਬਈ ਗੱਲ ਮੈਂ ਤਾਂ ਹੈ ਨਹੀਂ ਸੀ ਨਾਲ, ਇਹਨਾਂ ਨੇ ਮੈਨੂੰ ਦੱਸੀ ਆ ਕੇ ਗੱਲ। ਉਹ ਕਹਿੰਦੇ ਵੀ ਵੋਟ ਤਾਂ ਅਸੀਂ ਅਨਮੋਲ ਗਗਨ ਨੂੰ ਪਾਈਏ, ਉਹ ਇਲਾਕੇ ਦੀ MLA ਆ, ਉਹਨੇ ਸਾਡੀਆਂ ਸ਼ਿਕਾਇਤਾਂ ਸੁਣਨੀਆਂ ਜਾਂ ਜੋ ਦੁੱਖ ਸੁੱਖ ਉਹਦੇ ਅਸੀਂ ਦੱਸਣੇ ਆ। ਪਹਿਲੀ ਤਾਂ ਗੱਲ ਵੀ ਕਦੇ ਪਿੰਡ 'ਚ ਮੁੜ ਕੇ ਆਈ ਨਹੀਂ। ਹਾਂ, ਜਿੱਤਣ ਤੋਂ ਬਾਅਦ ਕਦੇ ਨਹੀਂ ਆਈ, ਕਦੇ thanks ਕਰਨ ਨਹੀਂ ਆਈ, ਕਦੇ ਉੱਦਾਂ ਨਹੀਂ ਪੁੱਛ।
ਕਿੰਨੀ ਵੋਟ ਆ ਤੁਹਾਡੇ ਪਿੰਡ ਦੀ ਟੋਟਲ, ਜੇ ਆਪਾਂ ਦੋਨੋਂ ਪਿੰਡਾਂ ਦੀ ਗੱਲ?
ਪਿੰਡਾਂ ਦੀਆਂ ਮੇਰੇ ਖਿਆਲ 1000 ਕੁ ਦੇ ਕਰੀਬ ਹੈਗੀ ਹੈ ਨਾ, ਇੰਨੀ ਕੁ ਹੋਊ ਗੋਲਡੀ।
ਸੁਵਿਧਾ ਪੱਖੋਂ ਕਿਹੋ ਜਿਹਾ ਪਿੰਡ, ਜੇ ਆਪਾਂ ਗੱਲ ਕਰੀਏ ਹੋਰ ਜਿਹੜੀਆਂ ਸਹੂਲਤਾਂ, ਜਿਹੜੀਆਂ ਸਾਡੀਆਂ ਮੁੱਢਲੀਆਂ ਸਹੂਲਤਾਂ ਨੇ, ਉਹਨਾਂ ਪੱਖੋਂ ਕਿਹੋ ਜਿਹਾ?
ਜਿਹੜੀਆਂ ਸਾਡੀਆਂ ਮੁੱਢਲੀਆਂ ਸਹੂਲਤਾਂ ਐਸ ਸਰਕਾਰ ਨੇ ਕੁਛ ਨਹੀਂ ਕਰਿਆ। ਉਹ ਜਿਹੜੀਆਂ ਮੁੱਢਲੀਆਂ ਸਹੂਲਤਾਂ ਸਾਨੂੰ ਹੈਗੀਆਂ, ਉਹ ਪਹਿਲੀ ਸਰਕਾਰਾਂ ਦੀਆਂ, ਜਿਵੇਂ ਪਿਛਲੀਆਂ ਸਰਕਾਰਾਂ ਦੀਆਂ, ਉਹਦੇ ਵਿੱਚ ਕਾਂਗਰਸ ਦਾ ਵੀ ਰੋਲ ਹੈ, ਉਹਦੇ ਵਿੱਚ ਕੁਛ ਅਕਾਲੀ ਦਲ ਦਾ ਵੀ ਰੋਲ ਹੈ। ਜਿਵੇਂ ਸਾਡੇ ਪਿੰਡ ਦਾ ਸਕੂਲ ਹੈ, ਮਿਡਲ ਬਣਿਆ ਔਰ ਉਹਦੀ ਵਧੀਆ ਬਿਲਡਿੰਗ ਹੈ। ਦੋ ਡਿਸਪੈਂਸਰੀਆਂ ਜਿਹਦੀਆਂ ਮੇਰਾ ਖਿਆਲ ਹੈ ਪੰਜਾਬ 'ਚ ਪਹਿਲਾ ਹੈ ਜਿਹੜੇ ਪਿੰਡ ਵਿੱਚ ਆਯੁਰਵੈਦਿਕ ਵੀ ਹੋਵੇ ਔਰ ਐਲੀਪੈਥੀ ਵੀ ਹੋਵੇ ਔਰ ਦੂਜਾ ਹੈਲਥ ਸੈਂਟਰ ਵੀ ਹੋਵੇ। ਇਹ ਹੈ ਸਾਰੇ ਡਾਕਟਰ।
ਤੁਹਾਡਾ ਕਹਿਣ ਦਾ ਮਤਲਬ ਪਿਛਲੀਆਂ ਸਰਕਾਰਾਂ ਦੀ
ਇਹ ਪਿਛਲੇ ਇੱਥੇ ਸਾਰੇ ਪਿਛਲੀਆਂ ਸਰਕਾਰਾਂ ਦੇ, ਜਿਹਦੇ ਵਿੱਚ ਕਾਂਗਰਸ ਦਾ ਵੀ ਰੋਲ ਹੈ, ਜਿਹਦੇ ਵਿੱਚ ਅਕਾਲੀ ਦਲ ਦਾ।
ਅੱਛਾ, ਇੱਥੇ ਫਿਰ ਗੱਲ ਕਰ ਲੈਂਦੇ ਹਾਂ, ਕਿਉਂਕਿ ਅਗਰ ਆਪਾਂ ਕਦੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਸਲਾ ਉੱਠਦਾ ਹੈ ਤਾਂ ਸਭ ਤੋਂ ਵੱਡੀ ਗੱਲ ਆਉਂਦੀ ਹੈ ਕਿ 70 ਸਾਲਾਂ 'ਚ ਸਰਕਾਰਾਂ ਨੇ ਕਰਿਆ ਕੁਝ ਨਹੀਂ। ਤੁਸੀਂ ਕਹਿੰਦੇ ਹੋ ਦੋ ਸਰਕਾਰਾਂ ਭਾਵੇਂ ਅਕਾਲੀ ਇੱਕ ਕਾਂਗਰਸ ਰਹਿ ਕੇ ਗਈ ਹੈ, ਕੁਝ ਨਾ ਕੁਝ ਕਰਕੇ ਗਈ ਹੈ ਤੁਹਾਡੇ ਲਈ। ਤੇ ਹੁਣ ਜਿਹੜਾ ਬਾਈਕਾਟ ਤੁਸੀਂ ਚੋਣਾਂ ਦਾ ਕਰ ਰਹੇ ਹੋ, ਕੀ ਆਮ ਆਦਮੀ ਪਾਰਟੀ ਦਾ ਹੀ ਕਰਨਾ ਜਾਂ ਦੂਜਿਆਂ ਨੂੰ ਵੋਟ ਪੈਣੀ ਹੈ?
ਪਹਿਲੀ ਗੱਲ ਤਾਂ ਇਹ ਹੈ, ਤੁਹਾਡੇ 70 ਸਾਲਾਂ ਵਾਲੀ ਜਵਾਬ ਦੇ ਦੇਵਾਂ ਮੈਂ ਪਹਿਲਾਂ।
ਲਿੰਕ ਰੋਡ ਸਾਡੇ 67 'ਚ ਬਣੀ ਸੀ, ਜਿਹਦੇ ਬਾਰੇ ਅਸੀਂ ਰੌਲਾ ਪਾਉਂਦੇ ਹਾਂ, ਅਤੇ ਪਿਛਲੀਆਂ ਸਰਕਾਰਾਂ ਨੇ ਕਰੀ ਹੈ। ਸਾਡੇ ਵੀ ਸਰਕਾਰੀ ਟਿਊਬਵੈੱਲ ਲੱਗਿਆ ਸੰਨ 58 'ਚ, ਇਹ ਪਿਛਲੀ ਸਰਕਾਰ ਨੇ ਹੀ ਲਾਇਆ। ਉਹਦੇ ਬਾਅਦ ਦੋ ਟਿਊਬਵੈੱਲ ਹੋਰ ਸਰਕਾਰੀ ਲੱਗੇ, ਇਹ ਪਿਛਲੀਆਂ ਸਰਕਾਰਾਂ ਨੇ ਹੀ ਲਾਏ। ਪਿੰਡ 'ਚ ਬਿਜਲੀ ਆਈ, ਉਹ ਪੁਰਾਣੀਆਂ ਸਰਕਾਰਾਂ ਨੇ ਹੀ ਲਾਏ। ਵਾਟਰ ਸਪਲਾਈ ਸਿਸਟਮ ਸਾਡੇ ਪਿੰਡ ਵਿੱਚ ਹੈ, ਉਹ ਪਿਛਲੀਆਂ ਸਰਕਾਰਾਂ ਨੇ ਕਰੇ। ਅਤੇ ਜਿਹੜੀਆਂ ਗਲੀਆਂ ਨਾਲੀਆਂ ਤੁਸੀਂ ਦੇਖ ਰਹੇ ਹੋ ਪੱਕੀਆਂ ਹੋਈਆਂ ਵੀ ਹੈ, ਇਹ ਪਿਛਲੀਆਂ ਸਰਕਾਰਾਂ ਨੇ ਹੀ ਕਰੇ। ਇਹ ਜਿਹੜੀ ਨਵੀਂ ਸਰਕਾਰ ਆਈ, ਇੱਕ ਵੀ ਦੱਸ ਦੇਵੇ ਆ ਕੇ ਇੱਥੇ ਵੀ ਅਸੀਂ ਤੁਹਾਡੇ ਪਿੰਡ ਆਹ ਕਰਿਆ।
ਕੋਈ ਗ੍ਰਾਂਟ ਵਗੈਰਾ ਹੁਣ ਤੱਕ ਆਈ ਨਹੀਂ?
ਬਈ ਮੈਨੂੰ ਤਾਂ ਨਹੀਂ, ਸਾਨੂੰ ਤਾਂ ਨਹੀਂ ਪਤਾ ਕੋਈ ਆਈ ਹੋਵੇ। ਤਾਂ ਇੱਕ ਹੁਣ ਪਾਰਕ ਜ਼ਰੂਰ ਬਣਿਆ, ਉਹ ਮੈਨੂੰ ਨਹੀਂ ਪਤਾ ਵੀ ਪਹਿਲੀ ਦਾ ਹੈਗਾ, ਗ੍ਰਾਂਟ ਆਈ ਆ ਜਾਂ ਬਾਅਦ।
ਮਤਲਬ ਯਾਨੀ ਕਿ ਹਾਲੇ ਉਹ ਸ਼ਸ਼ੋ ਪੰਜ ਚ ਆ ਵੀ ਤੁਹਾਨੂੰ ਨਹੀਂ ਪਤਾ।
ਹਾਂ, ਉਹਦੇ ਬਾਰੇ ਮੈਂ ਨਹੀਂ ਕਹਿ ਸਕਦਾ, ਜਿਹੜੀ ਗੱਲ ਦਾ ਨਾ ਪਤਾ ਹੋਵੇ।
ਮੇਰਾ ਸਵਾਲ ਸੀ ਕਿ ਕੀ ਵੋਟਾਂ ਕੱਲੀ ਆਮ ਆਦਮੀ ਪਾਰਟੀ ਦਾ ਵਿਰੋਧ ਨੂੰ ਪੈਣੀਆਂ ਜਾਂ ਦੂਜਿਆਂ ਨੂੰ ਪਾਉਣੀਆਂ?
ਦੇਖੋ, ਅਸੀਂ ਤਾਂ ਸਾਰਿਆਂ ਦਾ ਹੀ ਕਰਾਂਗੇ। ਕਾਰਨ ਇਹ ਹੈ ਵੀ ਦੂਜੇ ਵੀ ਤਾਂ ਆਉਂਦੇ ਰਹੇ, ਆਵਾਜ਼ ਤਾਂ ਚੱਕ ਸਕਦੇ ਅਸੈਂਬਲੀ 'ਚ, ਉਹਨਾਂ ਦਾ ਫਰਜ਼ ਨਹੀਂ ਬਣਦਾ? ਅਕਸਰ ਉਹ ਇੱਥੇ ਦੇ ਨੁਮਾਇੰਦੇ ਆ, ਉਹ ਅਖਬਾਰ 'ਚ ਵੀ ਖਬਰ ਦੇ ਸਕਦੇ ਆ, ਉਹ ਮਸਲਾ ਚੱਕ ਵੀ ਸਕਦੇ ਆ ਵੀ ਉੱਥੇ ਦੱਸੋ ਵੀ ਤੁਸੀਂ ਕਿਆ ਕਰਦੇ ਆ। ਅਸੈਂਬਲੀ ਕਾਹਦੇ ਖਾਤਰ? ਇਸੇ ਕੰਮ ਖਾਤਰ ਹੈ ਨਾ ਵੀ ਇਲਾਕੇ ਦੇ ਜਿਹੜੇ ਦੂਜੇ ਆ ਉਹ ਚੱਕਣ ਆਵਾਜ਼ ਜਾਂ ਉੱਦਾਂ ਅਖਬਾਰ 'ਚ ਦੇਣ ਜੋ।
ਅੱਛਾ, ਜਿਵੇਂ ਹੁਣ ਆਪਾਂ ਗੱਲ ਕਰ ਲਈਏ, ਚੋਣਾਂ ਦਾ ਦੌਰ ਹੈ, ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਆਪਣੇ ਆਪਣੇ ਉਮੀਦਵਾਰ ਨੂੰ ਜਿਤਾਉਣ ਲਈ ਪਿੰਡਾਂ 'ਚ ਘੁੰਮ ਰਹੇ ਨੇ। ਕੀ ਹੁਣ ਚੋਣਾਂ ਦੇ ਦੌਰਾਨ ਕੋਈ ਪਾਰਟੀ, ਕਿਸੇ ਪਾਰਟੀ ਦੇ ਨੁਮਾਇੰਦੇ ਪਹੁੰਚੇ ਤੁਹਾਡੇ ਤੱਕ?
ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਪਿੰਡ ਦਾ ਵੋਟਰ ਹੈ, ਉਹ ਇੱਕ ਮਹੀਨਾ ਦੇ ਮੂਹਰੇ ਇਹ ਜਿਹੜੇ ਲੀਡਰ ਆ ਨਾ ਹੱਥ ਜੋੜਦੇ ਆ, 5 ਸਾਲ ਫਿਰ ਜਿਹੜੇ ਵੋਟਰ ਆ ਉਹਨਾਂ ਅੱਗੇ ਹੱਥ ਜੋੜੀ ਜਾਂਦੇ ਹੈ ਨਾ। ਤਾਂ ਪਿੰਡਾਂ ਵਾਲਿਆਂ ਕੋਲ ਜਾਂ ਇਲਾਕਾ ਦੇ ਕੋਲ ਇਹੀ ਇੱਕ ਮੌਕਾ ਹੈ ਜਦੋਂ ਉਹ ਉਹਨਾਂ ਦੇ ਹੱਥ ਜੜਾਉਣੇ ਆ, ਪਾਰਟੀ ਕੋਈ ਹੋਵੇ ਚਾਹੇ।
ਵੀ ਹੁਣ ਵੇਟ ਕਰ ਰਹੇ ਵੀ ਹੱਥ ਜੋੜਨ ਆਉਣ ਉਹ ਜਾਂ ਕਿਸ
ਨਾ, ਹੱਥ ਨਹੀਂ ਜੋੜਨੇ, ਅਸੀਂ ਬਾਈਕਾਟ ਕਰਾਂਗੇ ਵੀ ਹੁਣ ਤੁਸੀਂ ਹੱਥ ਜੋੜਦੇ ਆ, ਪਿਛਲੇ 4, 2.5 ਸਾਲ ਹੋ ਗਏ ਇਲੈਕਸ਼ਨ ਹੋਈ ਨੂੰ ਜਾਂ ਦੂਜੇ ਹੋਏ ਵੀ, ਉਦੋਂ ਕਿਉਂ ਨਹੀਂ ਕਰੇ, ਅੱਜ ਕਾਹਦੇ ਹੱਥ ਜੋੜਦੇ ਆ? ਵੀ ਅਸੀਂ ਇਹਨਾਂ ਹੱਥ ਜੋੜਦਿਆਂ ਨੂੰ ਨਹੀਂ ਹੁਣ ਮੰਨਦੇ, ਇਹ ਤੁਹਾਡਾ ਹੀ ਕੰਮ ਆ।
ਅੱਛਾ, ਜਿਹੜਾ ਹੁਣ ਆਪਾਂ ਨੇ ਬਾਈਕਾਟ ਦਾ ਤੁਸੀਂ ਐਲਾਨ ਕੀਤਾ ਹੈ, ਪਿੰਡ ਦੇ ਵਿੱਚ ਬੋਰਡ ਵੀ ਲਾਏ ਨੇ, ਕੀ ਤੁਹਾਡੀ ਦੋਨੇ ਪੰਚਾਇਤਾਂ ਦੀ ਸਹਿਮਤੀ ਦੇ ਨਾਲ ਇਹ ਬੋਰਡ ਲੱਗੇ ਨੇ?
ਹਾਂ, ਸਹਿਮਤੀ ਨਾਲ ਲੱਗੇ ਆ।
ਅੱਛਾ ਜੀ, ਕਿਹੜੀ ਤਰੀਕ ਨੂੰ ਤੁਹਾਡਾ ਇਕੱਠ ਹੋਇਆ ਸੀ ਸਾਰਿਆਂ?
ਹਾਂ, ਦੋਨੇ ਪਿੰਡ। ਮੈਂ ਉਸ ਦਿਨ ਬਾਹਰ ਸੀਗਾ। ਕਿੱਦਣ ਹੋਇਆ ਆਪਣੇ ਗੋਲਡੀ? ਹਾਂ, 14 ਨੂੰ ਹੋਇਆ। ਮੈਂ ਉਸ ਦਿਨ ਬਾਹਰ ਗਿਆ ਹੋਇਆ ਸੀ ਕਿਤੇ। ਹਾਂ, ਤਾਂ ਉਸ ਦਿਨ ਹੋਇਆ, ਆ ਕੇ ਇਹਨਾਂ ਨੇ ਮੇਰੇ ਨਾਲ ਕੀਤੀ ਸਲਾਹ ਵੀ ਇੱਦਾਂ ਕਰਕੇ ਕਰਿਆ। ਮੈਂ ਠੀਕ ਹੈ, ਜੋ ਤੁਸੀਂ ਫੈਸਲਾ ਲੈ ਲਿਆ ਠੀਕ ਹੈ, ਅਸੀਂ ਤੁਹਾਡੇ ਨਾਲ ਆ ਸਾਰੇ। ਇਹ
ਸੜਕ ਦਾ ਹਾਲ ਦੇਖ ਲਓ, ਸਾਡੇ ਤਾਂ ਰਿਸ਼ਤੇਦਾਰ ਵੀ ਆਉਣੇ ਤੇ ਹਟ ਗਏ।
ਅਰੇ ਹਾਂ,
ਇੰਨੇ ਟੋਏ ਪਏ ਹੋਏ ਆ, ਦੇਖ ਲਓ ਤੁਸੀਂ, ਇੰਨਾ ਧੂੜਾ ਉੱਡਦਾ ਹੈ,
ਇੰਨੇ ਟੋਏ ਪਏ ਹੈ।
ਇਹ ਕਿੰਨੇ ਸਾਲਾਂ ਤੋਂ ਇਸ ਤਰ੍ਹਾਂ ਦਾ ਹਾਲ ਹੈ ਇਹ ਵੈਸੇ?
ਰਿਸ਼ਤੇਦਾਰ ਵੀ ਨਹੀਂ ਆਉਂਦੇ। ਇਹ ਦੇਖੋ 6-7 ਸਾਲ ਹੋ ਗਏ।
ਲਾਸਟ ਟਾਈਮ ਕਦੋਂ ਬਣੀ ਸੀ?
6-7 ਸਾਲ, 7 ਸਾਲ ਹੋ ਗਏ ਇਹਨੂੰ ਲਾਸਟ ਟਾਈਮ ਬਣੀ ਨੂੰ, ਮੁੜ ਕੇ ਕਿਸੇ ਨੇ ਸਾਰ ਨਹੀਂ ਲਈ।
ਅੱਛਾ, ਤੇ ਜੇ ਆਪਾਂ ਇੱਥੇ ਗੱਲ ਕਰੀਏ, ਜ਼ਿਆਦਾਤਰ ਜਦੋਂ ਕੋਈ ਫਰਮ ਆਉਂਦੀ ਹੈ ਨੇੜੇ, ਕਿਸੇ ਪਿੰਡ ਦੇ ਨੇੜੇ ਆਉਂਦੀ ਹੈ, ਜਿਵੇਂ ਜੇ ਨਿਊ ਚੰਡੀਗੜ੍ਹ ਦੀ ਗੱਲ ਕਰੀਏ, ਮੈਕਸ ਸਿਟੀ ਵਸੀ ਹੈ, ਉਹ ਬੜੇ ਬੜੇ ਬਿਲਡਰ ਆਉਂਦੇ ਨੇ ਉੱਥੇ। ਉਹ ਕਈ ਵਾਰ ਪਿੰਡਾਂ ਦੇ ਆਸ-ਪਾਸ ਦੇ ਜਿਹੜੇ ਪਿੰਡ ਹੁੰਦੇ ਉਹਨਾਂ ਨੂੰ ਕਵਰ ਕਰ ਲੈਂਦੇ ਵੀ ਉਹਨਾਂ ਦੀਆਂ ਜੋ ਕੁਝ ਜ਼ਰੂਰਤਾਂ ਨੇ, ਜਿਵੇਂ ਸੜਕ ਦੀ ਜ਼ਰੂਰਤ ਹੈ ਜਾਂ ਸੀਵਰੇਜ ਦੀ ਜ਼ਰੂਰਤ, ਉਹਨੂੰ ਆਪਣੇ ਮਤਲਬ ਆਪਣੇ ਤਰੀਕੇ ਨਾਲ ਨਜਿੱਠ ਲੈਂਦੇ ਨੇ। ਤੁਹਾਡੇ ਲਾਗ ਵੀ ਕੰਪਨੀਆਂ ਹੈ, ਇਹ ਫੈਕਟਰੀਆਂ ਵਗੈਰਾ ਲੱਗੀਆਂ, ਕਦੇ ਇਹਨਾਂ ਨੇ ਨਹੀਂ ਕਿਹਾ?
ਨਹੀਂ, ਕਿਸੇ ਨੇ
ਦੇਖੋ, ਇਹਨਾਂ ਨੇ ਕਦੇ ਨਹੀਂ ਲਿਆ, ਇਹਨਾਂ ਨੇ ਕਦੇ ਫੈਕਟਰੀ ਵਾਲਿਆਂ ਨੇ ਨਹੀਂ ਕਰਿਆ।
ਕਿਸੇ
ਜਦ ਕਿ ਹੁਣ ਇੱਕ ਠੰਡਿਆਂ ਦੀ ਫੈਕਟਰੀ ਲੱਗੀ ਹੋਈ ਹੈ ਰੇਲਵੇ ਲਾਈਨ ਕ੍ਰਾਸ ਕਰਕੇ, ਉਹਨਾਂ ਦੀਆਂ ਜ਼ਿਆਦਾਤਰ ਗੱਡੀਆਂ ਆਉਂਦੀਆਂ, ਉਹ ਵੀ ਕੋਈ ਸਾਰ ਨਹੀਂ ਲੈਂਦੇ।
ਜ਼ਿਆਦਾਤਰ ਅੱਗੇ ਆ ਜਾਓ, ਜ਼ਿਆਦਾਤਰ ਕਿਹੜੇ ਮਤਲਬ ਇੱਥੇ ਵਹੀਕਲ ਦੀ ਆਵਾਜਾਈ ਕਿਹੜੇ ਹੈ?
ਵਹੀਕਲ ਮੈਂ ਤੁਹਾਨੂੰ ਦੱਸਦਾ ਨਾ ਵੀ ਠੰਡਿਆਂ ਵਾਲਿਆਂ ਦੀ ਫੈਕਟਰੀ ਆ, ਉਹਨਾਂ ਦੀਆਂ ਪਤਾ ਨਹੀਂ ਕਿੰਨੀਆਂ ਗੱਡੀਆਂ ਨਿਕਲਦੀਆਂ, ਹੈਵੀ ਟਰੱਕ ਨਿਕਲਦੇ ਆ ਉਹਨਾਂ ਦੇ। ਹੁਣ ਇੱਕ ਸਿਰਫ ਪਾਣੀ ਛਿੜਕ ਜਾਂਦੇ ਆ, ਉਹ ਵੀ ਥੋੜ੍ਹੀ ਜਿਹੀ 1 ਕਿਲੋਮੀਟਰ ਦੇ ਕਰੀਬ ਬਸ, ਗਰਦਾ ਨਾ ਉੱਠੇ
ਵੀ ਗਰਦਾ ਨਾ ਉੱਠੇ।
ਉਹ ਵੀ ਤਾਂ ਹੈ ਜਦ ਪਿੰਡ ਵਾਲਿਆਂ ਨੇ ਪ੍ਰੋਟੈਸਟ ਕਰਿਆ ਵੀ ਸਾਡੇ ਤੇ ਜਿਹੜੇ ਘਰ ਹੈ ਗਰਦ ਨਾਲ ਭਰ ਜਾਂਦੇ ਆ ਸਾਰੇ, ਅਤੇ ਇਹਦਾ ਉਹ ਕਰੇ, ਫਿਰ ਉਹਨਾਂ ਨੇ ਪਾਣੀ ਜਾਂ ਛਿੜਕਣ ਲੱਗੇ, ਉਹ ਵੀ ਸਿਰਫ ਪਿੰਡ ਦੇ ਕੋਲ ਕੋਲ ਉਹਨਾਂ ਕੁ, ਔਰ ਉਹਨਾਂ ਦੀ 100 ਗੱਡੀ ਤਕਰੀਬਨ ਠੰਡੇ ਵਾਲਿਆਂ ਦੀ ਲੰਘਦੀ ਹੈ।
ਬਸ।
ਡੇਲੀ?
ਹਾਂ, ਡੇਲੀ।
ਤੇ ਪਿੰਡਾਂ ਦੇ ਵਿੱਚ ਕਈ ਵਾਰ ਹੁੰਦਾ ਹੈ
ਨਹੀਂ, ਅਡਾਪਸ਼ਨ ਕਿਸੇ ਨੇ ਨਹੀਂ ਕਰੀ, ਕਿਸੇ ਫੈਕਟਰੀ ਵਾਲੇ ਨੇ ਵੀ ਇਸ ਪਿੰਡ ਨੂੰ ਅਡਾਪਟ ਨਹੀਂ ਕਰਿਆ। ਤੁਸੀਂ
ਕਿਸੇ ਨੇ ਨਹੀਂ ਕਿਹਾ ਵੀ ਰੋਡ ਬਣਾ ਦਈਏ ਸਾਡੇ ਵਹੀਕਲ ਲੰਘ?
ਨਾ ਕਿਸੇ ਨੇ ਰੋਡ, ਨਾ ਕਿਸੇ ਨੇ ਪਿੰਡ ਦੀ ਡਿਵੈਲਪਮੈਂਟ ਬਾਰੇ ਜਿੱਕਣਾ ਅਡਾਪਸ਼ਨ ਲਾਉਂਦੇ ਨੇ, ਜਿਹੜੀ ਗੱਲ ਤੁਸੀਂ ਕਰਦੇ ਹੋ, ਕਈ ਫੈਕਟਰੀਆਂ ਵਾਲੇ ਪਿੰਡ ਨੂੰ ਗੋਦ ਲੈ ਲੈਂਦੇ ਆ, ਪੰਜਾਬੀ 'ਚ ਗੋਦ ਕਹਿੰਦੇ ਆ ਮੇਰੇ ਖਿਆਲ, ਉਹ ਲੈਣੇ, ਉਹ ਕੋਈ ਨਹੀਂ, ਕਿਸੇ ਨੇ ਨਹੀਂ ਕਰੀ। ਹਾਂ,
ਦੇਖੋ, ਕਿੰਨੀ ਇੰਡਸਟਰੀ ਆ, ਇਹ ਇਕੱਠੇ ਹੋ ਕੇ ਕਰ ਸਕਦੇ, ਕੋਈ ਬੜੀ ਗੱਲ ਨਹੀਂ ਹੈ। 1 ਕਿਲੋਮੀਟਰ ਦਾ ਟੋਟਾ ਕੋਈ ਬਣਾਉਣਾ ਔਖਾ ਨਹੀਂ ਹੈ ਫੈਕਟਰੀਆਂ ਵਾਸਤੇ।
ਤੇ ਜੇ ਆਪਾਂ ਇੱਥੇ ਰੁਜ਼ਗਾਰ ਦੀ ਗੱਲ ਕਰੀਏ, ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ ਇਹਨਾਂ ਫੈਕਟਰੀਆਂ ਦੇ ਲੱਗਣ ਨਾਲ?
ਦੇਖੋ, ਫੈਕਟਰੀਆਂ 'ਚ ਇੱਥੇ ਲੋਕਲ ਤਾਂ ਬਹੁਤ ਘੱਟ ਹੈ ਅਤੇ ਬਾਹਰ ਦੀ ਪ੍ਰਵਾਸੀ ਜ਼ਿਆਦਾ,
ਪ੍ਰਵਾਸੀ ਜ਼ਿਆਦਾ
ਪ੍ਰਵਾਸੀ
ਪ੍ਰਵਾਸੀ ਜ਼ਿਆਦਾ।
ਇਹ ਚੀਜ਼ ਦਾ ਵੀ ਫਰਕ।
ਹਾਂ ਹਾਂ, ਇਹਦਾ ਹੀ ਫਰਕ ਹੈ।
ਅੱਛਾ, ਸਾਡੇ ਨਾਲ ਨੌਜਵਾਨ ਵੀ ਕੁਝ ਨੇ। ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ।
ਕੀ ਤੁਸੀਂ ਕੀ ਕਹੋਗੇ, ਪਿੰਡ ਵਾਲਿਆਂ ਵੱਲੋਂ ਜਿਹੜਾ ਇਹ ਬਾਈਕਾਟ ਦਾ ਐਲਾਨ ਕੀਤਾ ਗਿਆ ਜਾਂ ਕਹਿ ਲਓ ਬੋਰਡ ਲਗਾ ਦਿੱਤੇ ਗਏ ਨੇ, ਇਹਦੇ ਬਾਰੇ ਤੁਹਾਡੀ ਕੀ ਰਾਏ?
ਦੇਖੋ, ਦੋਨਾਂ ਪਿੰਡਾਂ ਨੇ ਅਸੀਂ ਇਕੱਠੇ ਹੋ ਕੇ ਸਲਾਹ ਕੀਤੀ ਕਿ ਸਾਡੇ ਕੋਲ ਕੋਈ ਹੋਰ ਰਾਹ ਨਹੀਂ ਬਚਿਆ ਕਿ ਅਸੀਂ ਇਸ ਚੀਜ਼ ਨੂੰ ਬਾਈਕਾਟ ਕੀਤਾ ਜਾਵੇ ਕਿ ਜਿਹੜੀਆਂ ਇਸ ਵਾਰ ਇਲੈਕਸ਼ਨ ਆ ਰਹੀਆਂ ਹੈ।
ਠੀਕ ਹੈ ਜੀ।
ਇਹ ਜਿਹੜੀਆਂ ਸਰਕਾਰ ਦੇ ਆਪਣੇ ਉਹਦੇ ਨਾਲ ਹੁੰਦਾ ਹੈ ਕਿ ਕੋਈ ਵੀ ਸੜਕ ਹੈ, ਇਹਨੂੰ 6 ਸਾਲ ਬਾਅਦ ਇਹ ਵੈਸੇ ਹਰ ਵਾਰੀ ਬਣਨੀ ਹੁੰਦੀ ਹੈ ਇਹ।
5 ਸਾਲ ਬਾਅਦ।
6 ਐਮ ਤੇ ਇਹ 6 ਸਾਲ ਬਾਅਦ ਇਹਨਾਂ ਨੇ ਇੱਕ ਵਾਰ ਬਣਾਉਣੀ ਹੁੰਦੀ ਹੈ। ਅਤੇ ਮੇਰੇ ਹਿਸਾਬ ਨਾਲ ਜਿੰਨੀ ਕੁ ਸਾਨੂੰ ਨੌਲੇਜ ਹੈ ਕਿ ਪਿਛਲੇ 25 ਸਾਲਾਂ ਦੇ ਵਿੱਚੋਂ ਤਿੰਨ ਕੁ ਵਾਰ ਮਸੀਂ ਬਣੀ ਹੈ ਇਹ, ਦੋ ਜਾਂ ਤਿੰਨ ਵਾਰੀ।
ਕੱਲੀ ਇਹੀ ਸੜਕ ਜਾਂ ਤੁਹਾਡੇ ਆਸ-ਪਾਸ ਦੇ ਹੋਰ ਵੀ ਲਿੰਕ ਰੋਡ?
ਨਹੀਂ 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 ਨਹੀਂ, ਸਿਰਫ ਇਹੀ ਸੜਕ ਇੰਨੀ ਕੁ ਬਣੀ ਹੈ। ਬਾਕੀ ਅਸੀਂ ਸੜਕਾਂ ਹੋਰ ਵੀ ਦੇਖਦੇ ਹਾਂ, ਜੇ ਤੁਸੀਂ ਵੀ ਘੁੰਮਦੇ ਹੋ ਇਲਾਕੇ ਦੇ ਵਿੱਚ, ਵੈਸੇ ਕੋਈ ਸੜਕ ਇਹੋ ਜਿਹੀ ਨਹੀਂ ਹੋਣੀ ਜਿਹੜੀ ਇੰਨੀ ਜ਼ਿਆਦਾ ਹਾਲਤ ਖਰਾਬ ਹੋਵੇ। ਆਲਮੋਸਟ ਸਾਰੀਆਂ ਸੜਕਾਂ ਨੇ, ਹੁਣ ਨਵੀਂ ਉਹ ਵੀ ਪੈ ਰਹੀ ਹੈ ਅਤੇ ਆਲਮੋਸਟ ਸਾਰੀਆਂ ਸੜਕਾਂ ਵਧੀਆ ਬਣ, ਪਰ ਇਹੀ ਸੜਕ ਹੈ, ਇਹ ਹੁਣ ਸਾਨੂੰ ਸਮਝ ਆ ਰਹੀ ਵੀ ਕੀ ਸਾਡੇ ਪਿੰਡਾਂ ਨਾਲ ਕੀ ਵੈਰ ਹੈ, ਸਾਡੇ ਇਲਾਕੇ ਨਾਲ ਕੀ ਵੈਰ ਹੈ ਪੋਲੀਟੀਕਲ ਪਾਰਟੀਆਂ ਨੂੰ ਜਾਂ ਸਰਕਾਰਾਂ ਨੂੰ, ਕਿ ਇੱਥੇ ਆ ਕੇ ਹੀ ਸਾਡੀ ਜਿਹੜੀ ਸੜਕ ਹੈ ਇਹ ਹਰ ਵਾਰੀ ਸਾਡੇ ਨਾਲ ਇਹੀ ਹੁੰਦਾ ਹੈ।
ਕਦੇ ਕਿਤੇ ਇਹ ਤਾਂ ਨਹੀਂ ਕੋਈ ਫੈਕਟਰੀ ਫੁਕਟਰੀ ਦਾ ਕੋਈ ਦਿੱਕਤ?
ਇਹ ਨਹੀਂ, ਫੈਕਟਰੀ ਇੱਦਾਂ ਦੀ ਕੋਈ ਉਹ ਨਹੀਂ ਹੈ। ਗੱਲ ਸਿਰਫ ਇਹ ਹੋ ਜਾਂਦੀ ਹੈ ਕਿ ਕੋਈ ਕਹਿੰਦਾ ਜੀ ਇਹ ਪ੍ਰਧਾਨ ਮੰਤਰੀ ਯੋਜਨਾ 'ਚ ਪਾਉਣੀ ਅਸੀਂ, ਇਹ ਸਾਡਾ ਤਾਂ ਨਹੀਂ ਉੱਥੇ ਹੋ ਰਿਹਾ। ਕੋਈ ਕਹਿੰਦਾ ਜੀ PWD ਕੋਲ ਹਾਲੇ ਬਜਟ ਨਹੀਂ ਆਇਆ, ਇਹ ਇਸ ਕਰਕੇ ਨਹੀਂ ਬਣੀ ਹੈਗੀ। ਪਰ ਗੱਲ ਇਹ ਹੈ ਕਿ ਜਿਹੜੀ ਇਹਦਾ ਖਮਿਆਜਾ ਹੈ ਉਹ ਸਾਨੂੰ ਭੁਗਤਣਾ ਪੈ ਰਿਹਾ ਹੈ। ਹੁਣ ਸਾਨੂੰ ਘਰੋਂ ਨਿਕਲਣੇ ਵੇਲੇ ਸੋਚਣਾ ਪੈਂਦਾ ਵੀ ਅਸੀਂ ਕਿਹੜੇ ਰਸਤੇ ਨੂੰ ਜਾਈਏ ਤਾਂ ਕਿ ਅਸੀਂ ਵਧੀਆ ਤਰੀਕੇ ਨਾਲ ਵੀ ਗੱਡੀ ਚਲਾ ਸਕੀਏ। 25 ਪਿੰਡ ਜਾਂ 30 ਪਿੰਡ ਜਾਂ 40 ਪਿੰਡ ਅੱਗੇ ਤੱਕ ਜਿਹੜੇ ਇਸ ਰੋਡ ਨੂੰ ਲੱਗਦੇ ਆ, ਉਹ ਸਾਰੇ ਹੀ ਲੋਕ ਇੰਨੇ ਤੰਗ ਹੈ ਕਿ ਸਾਰੇ ਕਹਿ ਦਿੰਦੇ ਆ ਕਿ ਵੀ ਤੁਸੀਂ, ਤੁਹਾਡੇ ਪਿੰਡਾਂ ਦੇ ਵਿੱਚ ਜਾਨ ਨਹੀਂ ਹੈਗੀ, ਤੁਸੀਂ ਧਰਨਾ ਨਹੀਂ ਦਿੰਦੇ, ਤੁਸੀਂ ਸਰਕਾਰਾਂ ਦੀਆਂ ਵਿਰੋਧ ਨਹੀਂ ਕਰਦੇ, ਜਾ ਕੇ ਤੁਸੀਂ ਸੜਕ 'ਤੇ ਧਰਨਾ ਦਿਓ ਤਾਂ ਕਿ ਤੁਹਾਡੀ ਸੁਣੀ ਜਾਵੇ। ਪਰ ਅਸੀਂ ਫਿਰ ਵੀ ਸਰਕਾਰਾਂ ਦੇ ਨਾਲ ਕਹਿੰਦੇ ਆ ਵੀ ਨਾਲ ਸਹਿਮਤੀ ਨਾਲ ਜੇ ਇਹ ਮਸਲਾ ਹੱਲ ਹੋ ਜੇ ਜ਼ਿਆਦਾ ਵਧੀਆ। ਸਾਰੇ ਮੰਤਰੀਆਂ ਨੂੰ ਵੀ, ਕਿਸੇ ਨੂੰ ਵੀ ਜਦ ਵੀ ਆਉਂਦਾ ਹੈ ਕੋਈ, ਕਿਸੇ ਨੂੰ ਮਿਲਦੇ ਹਾਂ। ਮੇਰੇ ਯਾਦ ਹੈ ਕਿ 2 ਸਾਲ ਪਹਿਲਾਂ ਅਨਮੋਲ ਗਗਨ ਮਾਨ ਜੀ ਮੰਤਰੀ ਸਾਹਿਬ ਜਿਹੜੇ, ਇੱਕ ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀ ਨਿਹੋਲਕਾ ਪਿੰਡ ਦੇ ਵਿੱਚ, ਜਿਹੜੀ ਉਹ ਉਹਨਾਂ ਨੇ ਪੰਜ ਪੰਜ ਪਿੰਡਾਂ ਦੀਆਂ ਬਣਾ ਕੇ ਮੀਟਿੰਗਾਂ ਕੀਤੀਆਂ ਸੀਗੀਆਂ। ਉਹਨਾਂ ਦੇ ਵਿੱਚ ਮੇਰੇ ਕੋਲ ਅੱਜ ਵੀ ਵੀਡੀਓ ਪਈ ਹੋਊਗੀ, ਉਹ ਕਹਿੰਦੇ ਸੀ ਵੀ ਪਿਛਲੇ ਸਾਲ ਕਿ ਅਸੀਂ ਅਗਲੇ ਹਫ਼ਤੇ ਦੇ ਵਿੱਚ ਇਹਦਾ ਕੰਮ ਸ਼ੁਰੂ ਕਰ ਰਹੇ ਹਾਂ। ਉਹ ਅਗਲਾ ਹਫ਼ਤਾ ਕਰਦੇ ਕਰਦੇ ਹੁਣ ਇੱਕ ਸਾਲ ਹੋ ਗਿਆ, ਸਾਲ ਤੋਂ ਉੱਤੇ ਹੋ ਗਿਆ। ਇਹਦੀ ਨਾ ਇਹ ਕਿਸੇ ਨੇ ਬਣਾਉਣੀ ਦਾ ਕੀ ਸੀ, ਮੁਰੰਮਤ ਵੀ ਨਹੀਂ ਕੀਤੀ ਹੈਗੀ। ਗਟਕਾ ਵੀ ਨਹੀਂ ਕੀਤਾ, ਹੋ ਗਿਆ ਵੀ ਘੱਟੋ ਘੱਟ ਚੱਲਣ ਯੋਗ ਬਣਾ ਦਈਏ, ਚਲੋ ਜਦ ਤੱਕ ਨਵੀਂ ਨਵੀਂ ਨਹੀਂ ਬਣਦੀ ਹੈਗੀ। ਇਸ ਕਰਕੇ ਕੋਈ ਵੀ ਸਰਕਾਰ ਆਉਂਦੀ ਹੈ ਤਾਂ ਉਹ ਇਸ ਕਰਕੇ ਮਸਲੇ ਨੂੰ ਟਰਕਾਉਣ ਦੀ ਜ਼ਿਆਦਾ ਵਿਸ਼ਵਾਸ ਰੱਖਦੀ, ਨਾ ਕਿ ਮਸਲੇ ਹੱਲ ਕਰਨ ਦੇ ਵਿੱਚ।
ਇੱਕ ਇੱਥੇ ਆਪਾਂ ਗੱਲ ਕਰ ਲੈਂਦੇ ਹਾਂ, ਕਈ ਪਿੰਡਾਂ ਦੇ ਵਿੱਚ ਨਾ ਰਾਜਨੀਤਿਕ ਵਰਕਰ ਕਹਿ ਲਓ, ਆਗੂ ਕਹਿ ਲਓ, ਪਿੰਡਾਂ ਦੇ ਵਿੱਚ ਹੁੰਦੇ ਨੇ ਆਮ ਕਿ ਵੱਖ-ਵੱਖ ਪਾਰਟੀ ਦੇ, ਕੋਈ ਕਿਸੇ ਪਾਰਟੀ ਨਾਲ ਜੁੜਿਆ ਹੁੰਦਾ, ਕੋਈ ਕਿਸੇ ਪਾਰਟੀ ਨਾਲ ਜੁੜਿਆ ਹੁੰਦਾ। ਇਸ ਤਰ੍ਹਾਂ ਦੀ ਕੋਈ ਤਕਰਾਰਬਾਜ਼ੀ ਦਾ ਤਾਂ ਨਹੀਂ ਸ਼ਿਕਾਰ ਹੋਏ ਵੇ ਕਿਤੇ ਕੋਈ?
ਕੋਈ ਸਾਡੇ ਇਲਾਕੇ ਦੇ, ਸਾਡੇ ਪਿੰਡਾਂ ਦੇ ਵਿੱਚ ਇਹੋ ਜਿਹੀ ਕੋਈ ਉਹ ਨਹੀਂ ਹੈ। ਸਾਡੇ ਪਿੰਡਾਂ ਦੇ ਵਿੱਚ ਤਾਂ ਸਗੋਂ ਇਹ ਮਾਹੌਲ ਹੈ ਕਿ ਜਿਹੜੀ ਵੀ ਬੰਦਾ ਕੋਈ ਜੇ ਕਿਸੇ ਪਾਰਟੀ ਨਾਲ ਜੁੜਿਆ, ਜੇ ਉਹਦੀ ਸਰਕਾਰ ਆ, ਅਸੀਂ ਉਹਨਾਂ ਨੂੰ ਕਹਿ ਦਿੰਦੇ ਵੀ ਤੇਰੇ ਕੋਲ ਅਥਾਰਟੀ ਆ, ਤੂੰ ਮਸਲੇ ਹੱਲ ਕਰਨੇ ਪਿੰਡ ਦੇ, ਤੂੰ ਕਰ, ਠੀਕ ਹੈ ਜੀ। ਜਿੰਨੇ ਵੀ ਸਾਡੇ ਪਿੰਡ ਪਿਛਲੀ ਵਾਰ ਇਲੈਕਸ਼ਨ ਹੋਈਆਂ, ਜਦੋਂ MLA election ਹੋਈਆਂ ਸੀਗੀਆਂ ਵਿਧਾਨ ਸਭਾ ਦੀਆਂ, ਸਾਰੇ ਪਿੰਡ ਨੇ ਉਹਨਾਂ ਦਾ ਜਿੰਨੇ ਵੀ ਹੈ ਆਪਣੇ ਹਿਸਾਬ ਨਾਲ ਸਾਥ ਦਿੱਤਾ। ਬਥੇਰੇ ਨੌਜਵਾਨ ਨਾਲ ਲੱਗੇ ਸੀਗੇ, ਉਹਨਾਂ ਨੇ ਬਹੁਤ ਮਦਦ ਕੀਤੀ ਹੈ, ਵੱਧ ਚੜ੍ਹ ਕੇ ਉਹਨਾਂ ਨੇ ਜਿਹਨੇ ਮਦਦ ਵੀ ਕੀਤੀ ਹੈ। ਪਰ ਜਦੋਂ ਹੁਣ ਅਸੀਂ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਮਸਲੇ ਹੱਲ ਕਰਾਓ, ਤਾਂ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਉਹ ਕਹਿੰਦੇ ਸਾਡੇ ਕੋਲ ਬਜਟ ਨਹੀਂ ਹੈ, ਹਾਲੇ ਪਾਸ ਹੋਣਾ ਜੀ, ਹੁਣ ਪਾਸ ਹੋ ਗਈ ਜੀ, ਹੁਣ ਬਣ ਰਹੀ ਹੈ। ਇਹ ਅਸੀਂ ਪਿਛਲੇ ਸਾਲ, 2.5 ਸਾਲ ਤੋਂ ਇਹੀ ਗੱਲ ਸੁਣਦੇ ਆ ਰਹੇ ਹਾਂ। ਪਰਨਾਲਾ ਉੱਥੇ ਦਾ ਉੱਥੇ ਹੀ ਹੈ ਜੀ।
ਤੇ ਹੁਣ ਲੋਕਾਂ ਦੇ ਜੇ ਆਪਾਂ ਗੱਲ ਕਰੀਏ ਵੋਟਾਂ ਦੀ, ਜਿਹੜਾ ਆਪਣਾ ਅੱਜ ਦਾ ਮੇਨ ਟੌਪਿਕ ਹੈ, ਬਾਬਾ ਜੀ ਨੇ ਤਾਂ ਆਪਣਾ ਜ਼ਿਕਰ ਸਾਨੂੰ ਦੱਸ ਦੇਤਾ ਵੀ ਆਪਣੀ ਸਲਾਹ ਬਜ਼ੁਰਗਾਂ ਦੀ ਜ਼ਰੂਰੀ ਹੁੰਦੀ ਹੈ ਕਿ ਵੋਟਾਂ ਬਾਰੇ ਕੀ ਤੁਹਾਡੀ ਰਾਏ ਆ? ਹੁਣ ਬਾਈਕਾਟ ਹੈ ਜਾਂ ਪੈਣਗੀਆਂ ਜਾਂ ਫਿਰ ਕੱਲੀ ਆਮ ਆਦਮੀ ਪਾਰਟੀ ਦਾ ਬਾਈਕਾਟ ਹੈ ਜਾਂ ਹੋਰ ਪਾਰਟੀਆਂ ਦਾ?
ਨਹੀਂ, ਪਾਰਟੀ ਨਾਲ ਕਿਸੇ ਨਾਲ ਸਾਨੂੰ ਕੋਈ ਸਪੈਸੀਫਿਕ ਉਹ ਨਹੀਂ ਹੈ ਕਿ ਅਸੀਂ ਕਿਸੇ ਪਾਰਟੀ ਦਾ ਕਰਨਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਪਿਛਲੇ 25 ਸਾਲਾਂ ਦੇ ਵਿੱਚੋਂ ਸਿਰਫ ਤਿੰਨ ਕੁ ਵਾਰ ਰੋਡ ਬਣੀ ਹੈ ਇਹ, ਜਦ ਕਿ ਇਹ ਘੱਟੋ ਘੱਟ ਪੰਜ ਵਾਰ ਬਣਨੀ ਚਾਹੀਦੀ ਸੀ ਇਹ। ਸਾਨੂੰ ਇਹ ਕੋਈ ਨਹੀਂ ਹੈਗਾ ਵੀ ਕਿਸੇ ਪਾਰਟੀ ਨਾਲ ਸਪੈਸੀਫਿਕ ਅਸੀਂ ਉਹਨਾਂ ਦਾ ਵਿਰੋਧ ਕਰਨਾ ਹੈ। ਅਸੀਂ ਤਾਂ ਆਪਣਾ ਮਸਲਾ ਹੱਲ ਕਰਾਉਣਾ ਹੈ। ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ, ਸਾਡਾ ਵੋਟਾਂ ਦਾ ਬਾਈਕਾਟ ਰਹੂਗਾ। ਅਸੀਂ ਕਿਸੇ ਨੂੰ ਇਹ ਨਹੀਂ ਕਹਿਣਾ ਵੀ ਤੁਸੀਂ ਸਾਨੂੰ ਵਿਸ਼ਵਾਸ ਦੇ ਕੇ ਜਾਂ ਕੁਛ ਕਰੋ, ਅਸੀਂ ਤਾਂ ਕਹਿਣਾ ਵੀ ਸਾਡਾ ਤਾਂ ਮਸਲਾ ਹੱਲ ਕਰੋ, ਤਾਂ ਅਸੀਂ ਵੋਟਾਂ ਦੇ ਨਾਲ ਤੁਹਾਡੇ ਨਾਲ ਖੜਦੇ, ਸਾਡੇ ਨਹੀਂ ਸਾਡੇ।
ਜਿਵੇਂ ਤੁਹਾਡੇ ਨੌਜਵਾਨ ਇੱਥੇ ਜ਼ਿਕਰ ਕਰ ਰਹੇ ਸੀ ਕਿ ਇੱਥੇ ਫੈਕਟਰੀਆਂ ਵਗੈਰਾ ਵੱਲੋਂ ਵੀ ਤੁਹਾਡੀ ਸਪੋਰਟ ਦੇ ਵਿੱਚ ਇਸ ਬਾਰੇ, ਸੜਕ ਦੇ ਬਾਰੇ ਮੁੱਖ ਮੰਤਰੀ ਸਾਹਿਬ ਨੂੰ ਲਿਖਿਆ, ਇਸ ਤਰ੍ਹਾਂ ਦੀ ਕੀ ਗੱਲ ਹੈ?
ਇਹ ਸਾਰੇ ਫੈਕਟਰੀ ਵਾਲੇ ਵੀ ਦੇਖੋ, ਉਹ ਵੀ ਪਰੇਸ਼ਾਨ ਨੇ। ਚਲੋ ਉਹਨਾਂ ਦੀ ਆਪਣੀ ਕੋਈ ਮਜਬੂਰੀ ਹੋ ਸਕਦੀ ਹੈ, ਪਰ ਸਾਰੇ ਫੈਕਟਰੀ ਇੰਡਸਟਰੀ ਜਿਹੜੀ ਹੈ, ਇਹਨਾਂ ਨੇ ਇਕੱਠੇ ਹੋ ਕੇ ਇੱਕ ਮੈਮੋਰੰਡਮ ਸੀਐਮ ਸਾਹਿਬ ਨੂੰ ਦਿੱਤਾ ਸੀਗਾ, ਪਰ ਉੱਥੇ ਵੀ ਕੋਈ ਕਾਰਵਾਈ ਨਹੀਂ ਹੋਈ। ਉਹ ਵੀ ਸਾਰੇ ਨਿਰਾਸ਼ ਹੀ ਆ ਹਲੇ ਕਿ ਇੱਕ ਸਰਕਾਰ ਕੋਈ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੀ।
ਬਦਲਾਅ ਨੂੰ, ਜਿਹੜਾ ਬਦਲਾਅ ਲੋਕਾਂ ਦੇ ਵਿੱਚ ਸੀ ਕਿ ਬਦਲਾਅ ਆਊਗਾ, ਉਸ ਹਿਸਾਬ ਨਾਲ ਕਿਵੇਂ ਦੇਖਦੇ ਹੋ ਸਰਕਾਰ?
ਦੇਖੋ, ਬਦਲਾਅ ਇਹ ਤਾਂ ਕੋਈ ਵੀ ਪੋਲੀਟੀਕਲ ਪਾਰਟੀ ਕੋਈ ਆਉਂਦੀ, ਆਪਣਾ ਏਜੰਡਾ ਲੈ ਕੇ ਆਉਂਦੀ ਹੈ, ਬਦਲਾਅ ਲੈ ਕੇ ਆਏ ਸੀ। ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਦਾ ਕੋਈ ਉਹ ਵਿਰੋਧ ਕਰਨਾ ਜਾਂ ਉਸ ਕਰਨਾ ਹੈ, ਪਰ ਸਾਡੇ ਜਿਹੜੇ ਆਪਣੇ ਮਸਲੇ ਆ, ਅਸੀਂ ਉਹਦੇ ਹਿਸਾਬ ਨਾਲ ਦੇਖਦੇ ਹਾਂ ਕਿ ਸਾਨੂੰ ਕੋਈ ਬਦਲਾਅ ਵਾਲਾ ਸਿਸਟਮ ਨਜ਼ਰ ਨਹੀਂ ਆ ਰਿਹਾ।
ਬਾਕੀ ਜਿਹੜੀਆਂ ਹੁਣ ਤੱਕ ਉਹਨਾਂ ਦੀਆਂ ਇੱਕ ਦੋ ਗਰੰਟੀਆਂ, ਜਿਸ ਤਰ੍ਹਾਂ ਦੀ ਬਿਜਲੀ ਦੀ ਲੈ ਲਓ, ਹੋਰ ਗਰੰਟੀਆਂ ਦੀ ਗੱਲ ਕਰੀ ਜਾਵੇ।
ਪਰ ਜੇ ਆਪਣਾ ਵੱਡੇ ਲੈਵਲ ਤੇ ਦੇਖਿਆ ਜਾਵੇ, ਸਰਕਾਰ ਦੇ ਲੈਵਲ ਤੇ ਦੇਖਿਆ ਜਾਵੇ, ਪੰਜਾਬ ਦੇ ਲੈਵਲ ਤੇ ਦੇਖਿਆ ਜਾਵੇ, ਤਾਂ ਇਹ ਗੱਲਾਂ ਠੀਕ ਨਹੀਂ, ਇਹਨਾਂ ਨੂੰ ਰਿਵਾਈਜ਼ ਕਰਨਾ ਚਾਹੀਦਾ।
ਬੱਸਾਂ ਵਾਲਾ ਕਿਰਾਇਆ ਵੀ ਗਲਤ ਹੈ। ਜਿਹੜਾ ਬੱਸ ਫ੍ਰੀ ਕਰਦੇ ਆ ਜੀ, ਤੁਹਾਨੂੰ ਪਤਾ ਹੋਊਗਾ ਵੀ ਇਹਨਾਂ ਨੇ ਕੋਈ ਛਾਂਟੀ ਨਹੀਂ ਕਰੀ, ਜਿਹਦੇ ਵਿੱਚ ਮੁਲਾਜ਼ਮ ਜਿਹੜੇ ਤਕਰੀਬਨ 80 ਤੋਂ ਲੈ ਕੇ ਆ ਲੱਖ ਲੱਖ ਰੁਪਈਆ ਤੱਕ ਤਨਖਾਹ ਲੈਂਦੇ ਆ। ਔਰ ਸਭ ਤੋਂ ਜਿਹੜੀ ਬੁਰੀ ਗੱਲ ਤਾਂ ਇਹ ਹੈ ਵੀ ਬਜ਼ੁਰਗ ਨੇ ਟਿਕਟ ਲਿੱਤਾ ਵਾ ਏ ਚੰਡੀਗੜ੍ਹ ਤੋਂ ਲੁਧਿਆਣੇ ਦਾ, ਉਹ ਵਿਚਾਰਾ ਬੱਸ ਵਿੱਚ ਖੜ੍ਹਿਆ ਜਾ ਰਿਹਾ, ਉੱਧਰਲੇ ਡਰਾਈਵਰ ਕਹਿੰਦਾ ਬਾਪੂ ਪਿੱਛੇ ਨੂੰ ਹੋ ਜਾ, ਕੰਡਕਟਰ ਕਹਿੰਦਾ ਬਾਪੂ ਗਾਹਾਂ ਨੂੰ ਜਾ। ਦੋ ਕੁ ਵਾਰ ਇਸ ਤਰ੍ਹਾਂ ਕਰਨ ਤੋਂ ਬਾਅਦ ਫਿਰ ਉਹ ਬਦਤਮੀਜ਼ੀ ਵੀ ਕਰਦੇ ਵੀ ਤੈਨੂੰ ਸੁਣਦਾ ਨਹੀਂ, ਤੈਨੂੰ ਇਹ ਨਹੀਂ ਕਰਦਾ, ਜਦ ਕਿ ਉਹਨਾਂ ਨੇ ਟਿਕਟ ਦਿੱਤੀ ਲਈ ਵੀ ਹੈ। ਜਿਨ੍ਹਾਂ ਨੇ ਟਿਕਟ ਨਹੀਂ ਲਿੱਤੀ ਵੀ, ਉਹ ਸੀਟਾਂ ਪਰ ਚੌੜੀਆਂ ਹੋਈਆਂ ਬੈਠੀਆਂ, ਤਨਖਾਹ ਵੀ ਜਾ ਕੇ ਚੱਕਣੀ ਆ। ਯਾਰ, ਇਹ ਸਰਕਾਰਾਂ ਦੇ ਕੰਮ ਆ ਕਿਤੇ ਇਹ? ਇਹ ਸਾਰਾ ਅੰਨਾ ਕਾਣਾ ਇੱਕ ਬਰਾਬਰ ਕਰਕੇ ਐਵੇਂ ਸਰਕਾਰਾਂ ਨਹੀਂ ਚੱਲਦੀਆਂ, ਨਾ ਸਟੇਟ ਚੱਲਦੀਆਂ। ਇਹ ਖੋਰਾ ਤਾਂ ਉਹਨਾਂ ਨੂੰ ਲੱਗ ਰਿਹਾ ਜਿਹੜੇ ਬੰਦਿਆਂ ਨੂੰ ਟੈਕਸ ਦੇ ਰਹੇ ਆ। ਔਰ ਇੱਕ ਬੰਦੇ ਫ੍ਰੀ ਦੇ ਵਿੱਚ ਤਨਖਾਹ ਲੈ ਕੇ ਸਫ਼ਰ ਵੀ ਫ੍ਰੀ ਕਰਦੇ ਆ। ਉਹਨਾਂ ਕੋਲ ਹੈ ਨਹੀਂ ਕੋਈ ਸਲਾਹਕਾਰ ਵੀ ਕਿਹੜਾ ਕੰਮ ਕਿਵੇਂ ਹੋਣਾ ਚਾਹੀਦਾ ਏ। ਇੰਨੀ ਕੁ ਤਾਂ ਸੋਚ ਸਾਡੇ ਪਿੰਡ ਦੇ ਜਿਹੜੇ ਆਮ ਬਜ਼ੁਰਗ ਅਨਪੜ੍ਹ ਟਾਈਪ ਆ, ਉਹ ਵੀ ਇਹ ਗੱਲਾਂ ਕਰਦੇ ਆ। ਔਰ ਫ੍ਰੀ ਦਾ
ਤੁਹਾਨੂੰ ਲੱਗਦਾ ਜਿਹੜੀਆਂ ਇਹ ਗਰੰਟੀਆਂ ਜਾਂ ਇਹ ਸਕੀਮਾਂ ਦਿੱਤੀਆਂ ਜਾਂਦੀਆਂ,
ਇਹ ਸਿਰਫ ਲੋਕਾਂ ਦਾ ਮੂਰਖ ਬਣਾਉਣ ਵਾਸਤੇ ਹੈ ਜੀ, ਹੋਰ ਕੁਛ ਨਹੀਂ।
ਵੋਟਾਂ
ਵੋਟਾਂ ਬਟੋਰਨੀਆਂ, ਕਿਉਂਕਿ ਉਹਨਾਂ ਨੂੰ ਪਤਾ ਹੈ, ਉਹਨਾਂ ਨੇ ਨਬਜ਼ ਫੜ ਲਈ ਵੀ ਜਿੰਨਾ ਲੋਕਾਂ ਨੂੰ ਅਸੀਂ ਮੂਰਖ ਬਣਾਉਂਗੇ, ਉਨਾ ਸਾਡਾ ਰਾਜ ਵਧੀਆ ਚੱਲੂਗਾ। ਪਰ ਇਹ ਨਹੀਂ ਪਤਾ ਵੀ ਲੋਕ ਹੁਣ ਸਮਝ ਗਏ ਬਹੁਤ।
ਜੇ ਤਾਂ ਆਪਾਂ ਇੱਕ ਮੁੱਦਾ ਹੋਰ ਲੈ ਲਈਏ, ਰੁਜ਼ਗਾਰ ਨੂੰ ਲੈ ਕੇ ਕਿਸ ਤਰ੍ਹਾਂ ਦੀ ਸੋਚ ਹੈ ਤੁਹਾਡੀ ਕਿ ਰੁਜ਼ਗਾਰ ਮਿਲਿਆ ਆਮ ਆਦਮੀ ਪਾਰਟੀ ਦੀ?
ਰੋਜ਼ਗਾਰ ਦੀ ਗੱਲ ਕਰੀਏ ਤਾਂ ਇੰਡਸਟਰੀ ਇੱਥੋਂ ਹੁਣ ਮੂਵ ਦੂਸਰੇ ਸਟੇਟ ਨੂੰ ਕਰ ਰਹੀ ਹੈ, ਨਾ ਕਿ ਇੱਥੇ ਆ ਰਹੀ ਹੈ। ਰੋਜ਼ਗਾਰ ਤਾਂ ਉਦੋਂ ਹੀ ਮਿਲੇਗਾ ਜਦੋਂ ਆਪਣੇ ਇੱਥੇ ਇੰਡਸਟਰੀ ਲੱਗੇਗੀ। ਅਤੇ ਜਦੋਂ ਆਪਾਂ ਨੂੰ ਪਾਵਰ ਸਪਲਾਈ ਪੂਰੀ ਹੁੰਦੀ ਨਹੀਂ, ਕਿਉਂਕਿ ਆਲਰੇਡੀ ਅਸੀਂ ਸਪਲਾਈ ਫ੍ਰੀ ਕਰੀ ਵੀ ਹੈ, ਉਹਦੇ ਕਰਕੇ ਡਿਮਾਂਡ ਵੱਧ ਗਈ ਅਤੇ ਸਾਡੇ ਕੋਲ ਸੋਰਸ ਆਫ ਪਾਵਰ ਹੈ ਨਹੀਂ, ਅਤੇ ਇੰਡਸਟਰੀ ਨੂੰ ਮਹਿੰਗੀ ਬਿਜਲੀ ਪੈ ਰਹੀ ਹੈ। ਜਿੱਥੇ ਦੂਸਰੇ ਸਟੇਟਸ 'ਚ ਉਹਨਾਂ ਨੂੰ ਜ਼ਿਆਦਾ ਬੈਨੀਫਿਟਸ ਮਿਲ ਰਹੇ ਹੈ, ਉਹ ਇੱਥੋਂ ਮੂਵ ਕਰੀ ਜਾ ਰਹੇ ਹੈ। ਕੋਈ ਨਵੀਂ ਇੰਡਸਟਰੀ ਦਾ ਹਾਲੇ ਤੱਕ
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਨੇ ਕਿ ਵਾਧੂ ਬਿਜਲੀ ਵੇਚੀ ਜਾ ਰਹੀ ਹੈ।
ਤੁਹਾਡੇ ਸਾਹਮਣੇ ਹੀ ਹੈ ਜੀ, ਅਸੀਂ ਖੁਦ ਇੰਡਸਟਰੀ ਚਲਾਉਂਦੇ ਹਾਂ ਜੀ ਇੱਥੇ, ਸਾਨੂੰ ਪਤਾ ਹੈ ਜੀ ਕਿੱਦਾਂ ਚਲਾਈ ਦੀ ਹੈ, ਕਿੰਨਾ ਡੀਜ਼ਲ ਫੂਕੀ ਦਾ ਹੈ। ਅਤੇ ਕੋਈ ਨਵੀਂ ਇੰਡਸਟਰੀ ਹਾਲੇ ਤੱਕ ਇੱਥੇ ਆਈ ਨਹੀਂ, ਪੰਜਾਬ 'ਚ ਆਈ ਨਹੀਂ।
ਪੰਜਾਬ 'ਚ ਆਈ
ਇੱਥੋਂ ਮੂਵ ਜ਼ਰੂਰ ਹੋਈਆਂ ਹੈ।
ਸਟੀਲ ਫੈਕਟਰੀ ਦਾ ਹੋਇਆ ਸੀ, ਕਹਿੰਦੇ ਵੀ ਬਹੁਤ ਫੈਕਟਰੀਆਂ ਲੱਗ ਰਹੀਆਂ, ਥਰਮਲ ਪਲਾਂਟ ਚਾਲੂ ਕਰਤੇ, ਇਹ ਉਹ।
ਕੋਈ ਨਹੀਂ ਜੀ, ਸਭ ਬੰਦ ਪਏ ਹੈ, ਉਹ ਕੋਲਾ ਮਿਲਦਾ ਨਹੀਂ ਹੈ, ਸਭ ਕੋਈ ਚੱਲ ਨਹੀਂ ਰਿਹਾ।
ਤੁਹਾਡੀ ਸੋਚ ਕੀ ਕਹਿੰਦੀ ਹੈ ਇਸ ਲੋਕ ਸਭਾ ਚੋਣਾਂ ਨੂੰ ਲੈ ਕੇ ਬਾਈਕਾਟ ਕੀਤਾ ਜੀ?
ਬਾਈਕਾਟ ਤਾਂ ਹੈਗਾ ਹੀ ਹੈ ਜੀ, ਸਾਡੀ ਤਾਂ ਮੇਨ ਡਿਮਾਂਡ ਇਹੀ ਹੈ ਵੀ ਸਾਡੀ ਰੋਡ ਬਣੀ ਜੀ।
ਤੁਹਾਨੂੰ ਲੱਗਦਾ ਕਿ ਇਲੈਕਸ਼ਨ ਤੋਂ ਪਹਿਲਾਂ ਇਹ ਕੰਮ ਹੋ ਜਾਏਗਾ?
ਇਲੈਕਸ਼ਨ ਤੋਂ ਪਹਿਲਾਂ ਦੇਖੋ ਜੀ, ਅਗਰ ਕੋਈ ਗਰੰਟੀ ਮਿਲਦੀ ਹੈ ਸਾਨੂੰ।
ਕਿਉਂਕਿ ਚੋਣ ਜਾਬਤਾ ਲੱਗਿਆ ਹੈ, ਉਹਦੇ ਵਿੱਚ ਤਾਂ ਹੋ ਨਹੀਂ ਸਕਦਾ।
ਇਹ ਤਾਂ ਬਿਲਕੁਲ ਸਹੀ ਗੱਲ ਹੈ, ਤੇ ਕੋਈ ਗਰੰਟੀ ਵਿੱਚ ਮੇਨ ਸੋਰਸ ਬੰਦੇ ਰੱਖ ਕੇ ਦੇਣ ਤਾਂ ਬਿਲਕੁਲ ਹੋ ਸਕਦਾ।
ਅਗਰ ਕੋਈ ਲਿਖ ਕੇ ਦੇ ਦਿੰਦਾ ਜਾਂ ਕੋਈ ਸਹਿਮਤੀ ਹੋ ਜਾਂਦੀ ਹੈ, ਫਿਰ ਵੋਟ ਪਾਓਗੇ ਤੁਸੀਂ?
ਬਿਲਕੁਲ, ਕੋਈ ਗਰੰਟੀ ਦਿੰਦਾ ਹੈ ਤਾਂ ਕਰਾਂਗੇ ਫਿਰ ਤਾਂ ਫਿਰ ਸਪੋਰਟ ਕਰਾਂਗੇ।
ਸੰਬੰਧ 'ਚ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਇੱਥੇ ਸਰਦਾਰ ਗੁਰਬੰਤਾ ਸਿੰਘ ਮਿਨਿਸਟਰ ਹੁੰਦੇ ਐਗਰੀਕਲਚਰ, ਉਦੋਂ ਬਾਈ ਇਲੈਕਸ਼ਨ ਇੱਥੇ ਆਈ।
ਹਾਂਜੀ ਬਜ਼ੁਰਗੋ। ਹਾਂਜੀ।
ਸੰਧੂ, ਅਜੈਬ ਸਿੰਘ ਸੰਧੂ ਦੀ ਡੈਥ ਹੋ ਗਈ ਸੀਗੀ ਅਤੇ ਉਹਦੇ ਮਿਸਿਸ ਖੜ੍ਹੇ ਸੀਗੇ। ਉੱਧਰ ਸਰਦਾਰ ਭਾਗ ਸਿੰਘ ਖੜ੍ਹੇ ਸੀਗੇ MLA Ropar ਵਾਲੇ, ਇੱਥੇ ਆਏ। ਉਹਨਾਂ ਦੇ ਅੱਗੇ ਸਾਡੇ ਪਿੰਡ ਵਾਲਿਆਂ ਨੇ, ਦੋਹਾਂ ਪਿੰਡਾਂ ਨੇ ਰੱਖੀ ਵੀ ਸਾਡੇ ਧਰਮਸ਼ਾਲਾ ਹੈ ਨਹੀਂ, ਜਿਹੜੀ ਹਰੀਜਨ ਧਰਮਸ਼ਾਲਾ ਜਿਹਨਾਂ ਨੂੰ ਕਹਿੰਦੇ ਆ।
ਠੀਕ ਹੈ ਜੀ।
ਉਹ ਕਹਿੰਦਾ, ਕਿਹਾ ਵੀ ਦੇਖੋ ਹੁਣ ਇਲੈਕਸ਼ਨ ਦਾ ਹੈਗਾ, ਮੈਂ ਤੁਹਾਨੂੰ ਅਨਾਉਂਸ ਤਾਂ ਕੁਛ ਨਹੀਂ ਕਰ ਸਕਦਾ, ਵੀ ਤੁਸੀਂ ਮੇਰੇ ਕੋਲ ਐਪਲੀਕੇਸ਼ਨ ਦਿਓ, ਜਿਸ ਦਿਨ ਖਤਮ ਹੋ ਗਈ ਉਹਦੇ ਬਾਅਦ ਤੁਹਾਡੇ ਇੱਦਾਂ ਦੇ ਪੈਸੇ ਆ ਜਾਣਗੇ। ਅਤੇ ਦੋ ਇਹ ਧਰਮਸ਼ਾਲਾ ਦੇ ਪੈਸੇ ਉਹ ਜੋ ਕੁਛ ਜ਼ਬਾਨੀ ਤੌਰ 'ਤੇ ਕਹਿ ਕੇ ਗਿਆ, ਐਪਲੀਕੇਸ਼ਨਾਂ ਲੈ ਕੇ ਗਿਆ, ਬਾਅਦ 'ਚ ਲਾਗੂ ਕਰਤੇ।
ਜਿਹੜੀ ਤੁਹਾਡਾ ਜੇ
ਜੇ ਹਾਂਜੀ ਇਹ ਕਿਸ ਤਰ੍ਹਾਂ ਹੋ ਸਕਦਾ ਵੀ ਹੁਣ ਇਲੈਕਸ਼ਨ ਹੈ, ਜੇ ਆ ਕੇ ਕੋਈ ਕਹਿੰਦਾ, ਉਹ ਕਹਿ ਦਿੰਦਾ ਵੀ ਦੇਖੋ ਜ਼ਬਾਨੀ ਮੈਂ ਹਾਲੇ ਅਨਾਉਂਸ ਤਾਂ ਨਹੀਂ ਕਰ ਸਕਦਾ, ਪਰ ਮੇਰੀ ਸ਼ੋਰਟੀ ਆ, ਮੈਂ ਕਿਹਾ ਵੀ ਹਰ ਹਾਲਤ ਵਿੱਚ ਹੋਊਗਾ, ਵੀ ਆ ਕੇ ਨਹੀਂ ਮੇਰਾ ਘਿਰਾਓ ਕਰ ਲਿਓ।
ਵੀ ਹੋ ਜਾਏਗਾ,
ਇਹ ਕਿਸ ਤਰ੍ਹਾਂ ਹੁੰਦਾ? ਐਦਾਂ ਚੱਲਦਾ ਇਲੈਕਸ਼ਨਾਂ 'ਚ। ਇਹ ਜਿਹੜਾ ਜਾਬਤਾ ਜੂਬਤੇ ਦੀ ਗੱਲ ਹੈ, ਸਭ ਕੁਝ ਚੱਲਦਾ ਅੰਡਰਗਰਾਊਂਡ, ਸਭ ਕੁਝ ਚੱਲੀ ਜਾਂਦਾ।
ਉਹ ਤਾਂ ਹੈ, ਪਰ
ਇਹ ਮੇਰਾ ਪਰਸਨਲ ਐਕਸਪੀਰੀਅੰਸ ਹੈ ਇਲੈਕਸ਼ਨ ਦਾ। ਇਹ ਆਹ ਜਿਹੜੀ ਗੁਰਵੰਤਾ ਸਿੰਘ ਵਾਲੀ ਤੁਹਾਨੂੰ ਗੱਲ ਦੱਸੀ ਆ, ਠੀਕ ਹੈ ਨਹੀਂ?
ਨਹੀਂ, ਜੇ ਇਸ ਤਰ੍ਹਾਂ ਦਾ ਕੁਝ ਹੋ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਵੋਟ ਪਾਉਣ ਦੀ ਸੰਭਾਵਨਾ ਹੈ।
ਹਾਂ, ਫਿਰ ਜੇ ਕਿਸੇ ਲੈਵਲ 'ਤੇ ਕੋਈ ਸਾਨੂੰ ਕੋਈ ਮਿਲ ਜਾਂਦਾ ਇੰਸ਼ੋਰੈਂਸ, ਫਿਰ ਅਸੀਂ ਕਰ ਵੀ ਸਕਦੇ ਹਾਂ।
ਠੀਕ ਇਹ ਸੀ ਸਾਡੇ ਨਾਲ ਪਿੰਡ ਚਟੌਲੀ ਜ਼ਿਲ੍ਹਾ ਮੋਹਾਲੀ ਦੇ ਵਸਨੀਕ।
ਹਾਂ।
ਗੱਲਾਂ ਸੁਣ ਹੀ ਲਈਆਂ ਤੁਸੀਂ ਕਿ ਕਾਰਨ ਕੀ ਸੀ, ਕਾਰਨ ਇਹਨਾਂ ਨੇ ਦੱਸ ਦਿੱਤਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਰਾਜਨੀਤਿਕ ਆਗੂਆਂ ਤੱਕ, ਸਮੇਂ ਦੀ ਸਰਕਾਰ ਤੱਕ ਇਹ ਗੱਲ ਪਹੁੰਚ ਸਕੇ ਕਿ ਇੱਕ ਪਿੰਡ ਹੋਰ ਵੋਟਾਂ ਪਾਉਣ ਦੇ ਖਿਲਾਫ ਹੋ ਚੁੱਕਾ ਹੈ ਕਿ ਅਸੀਂ ਵੋਟ ਨਹੀਂ ਪਾਉਣੀ। ਪਿੰਡ ਦੇ ਵਿੱਚ ਬੋਰਡ ਲੱਗ ਚੁੱਕੇ ਨੇ। ਪਿੰਡ ਵੱਲੋਂ ਲੋਕ ਸਭਾ ਚੋਣਾਂ 2024 ਦਾ ਬਾਈਕਾਟ ਕੀਤਾ ਗਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮੈਂ ਸੀ ਤੁਹਾਡੇ ਨਾਲ ਸਤਨਾਮ ਸਿੰਘ, ਧੰਨਵਾਦ ਜੀ।